ਤੇਰਾਂ ਦਾ।
चलो चलो, तुम दे देना बाइट। कर लेता हूँ, कर लेता हूँ, करो, लगाओ।
ਜੋ ਮਾਪੇ ਸਾਰੇ ਹੋਏ ਆ, ਮਾਂ-ਬਾਪ।
ਮੇਰਾ ਨਾਮ ਸੋਨੀਆ ਨਈਅਰ ਹੈ ਜੀ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਬੱਚੀ ਦੇ ਲਈ ਆਏ ਹਾਂ ਜੀ, ਸਾਰੇ ਪੇਰੈਂਟਸ ਨਾਲ ਇਕੱਠੇ ਹੋ ਕੇ ਆਏ ਹਾਂ। ਅਸੀਂ ਬੱਚੀ ਦੇ ਲਈ ਆਵਾਜ਼ ਚੱਕਣ ਆਏ ਹਾਂ। ਜੋ ਉਹਦੇ ਨਾਲ ਗਲਤ ਹੋਇਆ, ਜੋ ਵੀ ਹੋਇਆ, ਇਹ ਸਕੂਲ ਪ੍ਰਸ਼ਾਸਨ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਬਾਹਰ ਵੈਨਾਂ ਚੱਲਦੀਆਂ, ਬਾਹਰ ਵੈਨਾਂ 'ਚ ਕੋਈ ਲੇਡੀ ਅਟੈਂਡੈਂਟ ਨਹੀਂ ਹੈ, ਕੋਈ ਜੀਪੀਐਸ ਟਰੈਕਰ ਨਹੀਂ ਹੈ। ਇਹ ਕੋਈ ਕਿਉਂ ਨਹੀਂ ਚੈੱਕ ਹੁੰਦਾ? ਔਰ ਪ੍ਰਸ਼ਾਸਨ ਕਿਉਂ ਅੱਖਾਂ ਮ- ਮੀਚ ਕੇ ਬੈਠਿਆ ਹੋਇਆ? ਉਹਨਾਂ ਨੇ ਕਿਉਂ ਨਹੀਂ ਚੈੱਕ ਕੀਤੀਆਂ ਇਹ ਚੀਜ਼ਾਂ? ਜਦ ਕਿ ਇਹ ਪਿੱਛੋਂ ਨੋਰਮਸ ਆਉਂਦੀਆਂ, ਸੀਬੀਐਸਈ ਦੀਆਂ ਹੀ ਨੋਰਮਸ ਹੈ ਕਿ ਇਹ ਵੈਨਾਂ 'ਚ ਹੋਣੀਆਂ ਚਾਹੀਦੀਆਂ। ਜੇ ਸਕੂਲ ਪ੍ਰਸ਼ਾਸਨ ਕਹਿੰਦਾ ਹੈ ਵੀ ਸਾਡੀ ਕੋਈ ਜ਼ਿੰਮੇਵਾਰੀ ਵੈਨਾਂ ਦੀ ਨਹੀਂ ਹੈ, ਵੈਨਾਂ ਜੀ ਪ੍ਰਾਈਵੇਟ ਹੈ, ਉਹ ਲਿਖ ਕੇ ਦੇ ਦੇਣ ਸਾਨੂੰ ਵੀ ਸਾਡੀ ਜ਼ਿੰਮੇਵਾਰੀ ਨਹੀਂ ਹੈ ਜੀ ਵੈਨਾਂ, ਲਿਖ ਕੇ ਦੇ ਦੇਣ। ਔਰ ਜਿਹੜੀ ਕੋਆਰਡੀਨੇਟਰ ਨੇ ਬਦਤਮੀਜ਼ੀ ਕੀਤੀ ਹੈ, ਬਾਹਰ ਆ ਕੇ ਸਾਰਵਜਨਿਕ ਰੂਪ ਤੇ ਮਾਫੀ ਮੰਗੇ ਸਾਰਿਆਂ ਤੋਂ।
ਘਟਨਾ ਕੀ ਵਾਪਰੀ ਸੀ?
ਗਲਤ ਬੱਚੀ ਨਾਲ ਜੀ ਉਹਨਾਂ ਨੇ ਗਲਤ ਹਰਕਤ ਕੀਤੀ, ਉਹਨੇ ਡਰਾਈਵਰ ਨੇ, ਤੇ ਬੱਚੀ ਨੇ ਘਰ ਜਾ ਕੇ ਆਪਣੇ ਮੰਮਾ ਨੂੰ ਦੱਸਿਆ, ਮੰਮਾ ਖੜੇ ਆ ਜੀ ਉਹਨਾਂ ਦੇ, ਤੇ ਉਹਨਾਂ ਨੂੰ ਦੱਸਿਆ ਤੇ ਫਿਰ ਉਹਨਾਂ ਨੇ ਜਾ ਕੇ ਐਕਸ਼ਨ ਕੀਤਾ, ਪੁਲਿਸ 'ਚ ਰਿਪੋਰਟ ਕੀਤੀ।
ਸਰ, ਤੁਸੀਂ ਦੇਖੋ, ਮੈਂ ਇੱਕ ਵਰਕਿੰਗ ਵੂਮਨ ਹੈ। ਮੈਨੂੰ ਜਦੋਂ ਬੱਚੇ ਦਾ ਫੋਨ ਗਿਆ, ਪੈਰਾਂ ਥੱਲੋਂ ਧਰਤੀ ਨਿਕਲ ਜਾਂਦੀ ਹੈ ਜੀ। ਮੈਂ ਮਸਾਂ ਆਫਿਸ ਤੋਂ ਘਰ ਲੈਤਾ ਸਰ, ਮਸਾਂ ਆਪਣਾ ਬੱਚੇ ਨੂੰ ਰੋਂਦੇ ਨੂੰ ਦੇਖ ਕੇ ਦਿਲੋਂ ਰੂਹ ਨਿਕਲ ਗਈ ਸਰ। ਅਸੀਂ ਇੰਨੇ ਸ- ਹਰ ਇੱਕ ਫੀਮੇਲ ਨੇ ਇਹ ਚੀਜ਼ ਕਿਤੇ ਨਾ ਕਿਤੇ ਫੇਸ ਕੀਤੀ ਵੀ ਹੈ, ਹਰ ਇੱਕ ਫੀਮੇਲ ਨਾਲ ਹੋਈ ਹੈ ਸਰ। ਹਰ ਇੱਕ, ਅੱਜ ਕੱਲ੍ਹ ਤਾਂ ਬॉयਜ਼ ਨਾਲ ਵੀ ਹੋ ਰਹੇ ਆ, ਆਪਾਂ ਇਹ ਨਹੀਂ ਕਹਿ ਰਹੇ ਬॉयਜ਼ ਨਾਲ ਨਹੀਂ ਹੋ ਰਹੀ। ਫਿਰ ਸਰ, ਤੁਸੀਂ ਇੱਕ ਲੋਗੋ ਲਾ ਰਹੇ ਹੋ ਵੀ ਉਹ ਸੱਤਰ ਇਅਰਸ ਦਾ ਬੰਦਾ ਹੈ ਜੀ, ਉਹ ਐ ਨਹੀਂ ਕਰ ਸਕਦਾ। ਤੁਸੀਂ ਗਰੰਟੀ ਲੈਂਦੇ ਹੋ ਵੀ ਸੱਤਰ ਇਅਰਸ ਦਾ ਬੰਦਾ ਹੈ? ਅੱਜ ਕੱਲ੍ਹ ਜਿੰਨੇ ਤੁਸੀਂ ਪੜੋਗੇ ਰੇਪ ਕੇਸ ਜਾਂ ਆਹ ਛੇੜਖਾਨੀਆਂ ਦੇ ਕੇਸ, ਇਹ ਜ਼ਿਆਦਾ ਬਜ਼ੁਰਗ ਕਰ ਰਹੇ ਆ। ਕਹਿਣਾ ਨਹੀਂ ਚਾਹੀਦਾ ਸਰ, ਪਰ ਇਹ ਸੱਚ ਹੈ, ਇਹ ਅੱਜ ਕੱਲ੍ਹ ਜ਼ਿਆਦਾ ਬਜ਼ੁਰਗਾਂ ਵੱਲੋਂ ਆ ਰਹੀ ਹੈ। ਤੁਸੀਂ ਜਿਹੜੇ ਲੋਕਾਂ ਨੇ, ਨੜਿੰਨਵੇਂ ਪਰਸੈਂਟ ਲੋਕਾਂ ਦਾ ਮੈਨੂੰ ਸਾਥ ਮਿਲਿਆ ਜੀ, ਇੱਕ ਪਰਸੈਂਟ ਲੋਕ ਇਹੋ ਜਿਹੇ ਜਿਹੜੇ ਬਜ਼ੁਰਗ ਹੈ, ਗੁਰਸਿੱਖ ਬੰਦਾ ਹੈ। ਤੁਸੀਂ ਸਰ, ਕਿਸੇ ਦਾ ਨਹੀਂ ਜੀ ਕਰਦਾ ਆਪਦੇ ਬੱਚੇ ਦੇ ਬਾਰੇ ਇੱਡਾ ਵੱਡਾ ਪਬਲਿਸਿਟੀ ਕਲ ਉਹ ਕਰਨ ਦਾ, ਕਿਸੇ ਦਾ ਨਹੀਂ ਜੀ ਕਰਦਾ ਵੀ ਆਪਦੇ ਬੱਚੇ ਦਾ ਇਹਦਾ ਉਹ ਨਾਮ ਸਾਡਾ ਆਵੇ, ਹਨਾ ਜੀ। ਮੈਂ ਬਾਏ ਆਪਦਾ ਨਾਮ ਲੈ ਰਹੀ ਹਾਂ ਬਕਾਇਦਾ, ਜਾਂਦਾ ਹੋਵੇ ਮੈਂ ਆਪਦਾ ਨਾਮ ਨਾ ਲੈ ਰਹੀ ਹੋਵਾਂ। ਕਿਸੇ ਇੰਨੇ ਸਾਲਾਂ ਦਾ ਨਹੀਂ ਸਰ ਅਸੀਂ ਕਰਤਾ ਇਹ। ਸਰ, ਬਜ਼ੁਰਗ ਬਜ਼ੁਰਗ ਵਾਲਾ ਪਲੀਜ਼ ਮੇਰੀ ਰਿਕੁਐਸਟ ਹੈ, ਇਹ ਲੋਕ ਜਿਹੜਾ ਕਰ ਰਹੇ ਆ ਬੰਦ ਕਰ ਦਿਓ।
ਇਹ ਘਟਨਾ ਤੇਰਾਂ ਤਰੀਕ ਦੀ ਦੱਸੀ ਜਾ ਰਹੀ ਹੈ, ਮੈਨੇਜਮੈਂਟ ਕਿੰਨਾ ਕੁ ਸਾਥ ਦੇ ਰਹੀ ਹੈ?
ਸਰ, ਬਿਲਕੁਲ ਨਹੀਂ ਮੈਨੇਜਮੈਂਟ ਦਾ ਸਾਥ ਹੈ। ਮੈਨੇਜਮੈਂਟ ਦੀ ਮੈਨੂੰ ਕਾਲ ਨਹੀਂ ਆਈ ਸਰ। ਇੱਕ ਸਿੰਪਥੀ ਦੇ ਬੱਚੇ ਨੂੰ ਦੋ ਸ਼ਬਦ ਨਹੀਂ ਆਏ ਤਾਂ ਅਸੀਂ ਤਿੰਨ ਤਿੰਨ ਸਾਲ ਦਾ, ਸਾਢੇ ਤਿੰਨ ਸਾਲ ਦਾ ਬੱਚਾ ਆਪਦਾ ਦੇ ਦਿੰਦੇ ਆ ਤੁਹਾਨੂੰ। ਇੱਕ ਇਹਨਾਂ ਨੇ ਇਹ ਵੀ ਨਹੀਂ ਪੁੱਛਿਆ ਵੀ ਬੱਚਾ ਠੀਕ ਹੈ, ਕੋਈ ਕਾਉਂਸਲਿੰਗ ਦੀ ਲੋੜ ਹੈ। ਮੈਂ ਇੱਕ ਖੁਦ ਵਰਕਿੰਗ ਵੂਮਨ ਹੈ ਸਰ, ਮੈਂ ਕੋਰਟ ਵਿੱਚ ਜੌਬ ਕਰਦੀ ਹਾਂ। ਸਾਡੇ ਕੋਰਟ ਵਿੱਚ ਜੇ ਕਿਸੇ EMPLOYEE ਨਾਲ ਮਿਸ ਹੈਪਨਿੰਗ ਕੋਈ ਹੋ ਜਾਂਦੀ ਹੈ ਜਾਂ ਡੈਥ ਕਿਸੇ ਦੀ ਹੋ ਜਾਂਦੀ ਹੈ, ਸਾਡੇ ਜੱਜ ਸਾਹਿਬ ਅਪਾਇੰਟ ਕਰਦੇ ਆ ਇੱਕ ਬੰਦਾ ਵੀ ਤੁਸੀਂ ਜਾਓ, ਬਕਾਇਦਾ ਕਮੇਟੀ ਬਣੀ ਵੀ ਹੈ ਵੀ ਤੁਸੀਂ ਤੁਸੀਂ ਜਾਓ ਜੀ, ਉਹਨੂੰ ਫੈਮਿਲੀ ਨੂੰ ਗਾਈਡਲਾਈਨਸ ਦਿਓ ਜੀ, ਫੈਮਿਲੀ ਨੂੰ ਦੱਸੋ ਵੀ ਤੁਹਾਨੂੰ ਕੀ ਹੈ। ਸਰ, ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀ ਇੱਕ ਟੀਚਰ ਅਪਾਇੰਟ ਕਰਦੇ, ਉੱਥੇ ਜਾ ਕੇ ਉਹਨੂੰ ਬੱਚੇ ਨੂੰ ਹੌਸਲਾ ਦਿੰਦੇ ਵੀ ਬੇਟਾ ਤੂੰ ਸਹੀ ਕੀਤਾ ਹੈ, ਕੋਈ ਗੱਲ ਨਹੀਂ, ਤਾਂ ਅਸੀਂ ਤੇਰੇ ਨਾਲ ਖੜੇ ਹਾਂ। ਫਰਜ਼ ਹੈ ਨਹੀਂ ਸੀ ਸਰ ਇਹਨਾਂ ਦਾ?
ਹੁਣ ਅੱਗੇ ਕੀ ਕਰਨਾ ਹੈਗਾ?
ਸਰ, ਬਸ ਅਸੀਂ ਇਹੀ ਕਹਾਂਗੇ, ਇੱਕ ਤਾਂ ਰਿਟਨ ਅਰਚਨਾ ਰਾਜਪੂਤ ਮੈਮ ਮੈਨੂੰ ਮਾਫੀ ਦੇਣ, ਇੱਕ ਸਰ ਵੈਨਾਂ ਨੂੰ ਜਾਂ ਤਾਂ ਆਪਦੇ ਅੰਡਰ ਲੈਣ ਜਾਂ ਹੌਲੀ ਹੌਲੀ ਸਾਨੂੰ ਰਿਟਰਨ ਚ ਦੇਣ ਵੀ ਵੈਨਾਂ ਪ੍ਰਾਈਵੇਟ ਨੇ।
ਠੀਕ ਹੈ।
ਤੇ ਇੱਕ ਨਾਲ ਫੀਮੇਲ ਹੋਣੀ ਚਾਹੀਦੀ
ਹਾਂਜੀ ਹਾਂਜੀ
ਫੀਮੇਲ ਹੋਣੀ ਚਾਹੀਦੀ
ਹੈਗੀ ਡਰਾਈਵਰ ਦੇ ਨਾਲ,
ਹਾਂਜੀ
ਹੈ,
ਫੀਮੇਲ
ਪਬਲਿਸਿਟੀ
ਅਟੈਂਡੈਂਟ ਹੋਣਾ।
ਵੈਨਾਂ ਦੇ ਵਿੱਚ।
ਤਾਂ ਆਪਦੇ ਸਕੂਲ ਦੀ ਤੁਸੀਂ ਪੂਰਾ ਕਰ ਰਹੇ ਹੋ, ਜਦੋਂ ਵੈਨ ਘੁੰਮ ਰਹੀ ਹੈ ਪਬਲਿਸਿਟੀ ਪੂਰੀ ਹੋ।
ਆਇਓ ਆਇਓ ਸਾਰੇ।
ਸਰ, ਮੇਰਾ ਨਾਮ ਹਰਵੀਰ ਜੋਤ ਹੈ। ਮੇਰੀ ਬੇਟੀ Saint Xavier school phase to Bathinda ਵਿੱਚ ਪੜ੍ਹਦੀ ਸੀ। ਇਹ ਸਰ ਤੇਰਾਂ ਤਰੀਕ ਦੀ ਗੱਲ ਹੈ ਵੀ ਵੈਨ ਡਰਾਈਵਰ ਨੇ ਜਦੋਂ ਬੱਚੀ ਇਕੱਲੀ ਰਹਿ ਗਈ ਐਂਡ ਵਿੱਚ ਸਾਰੇ ਬੱਚਿਆਂ ਨੂੰ ਡ੍ਰੌਪ ਕਰਨ ਤੋਂ ਬਾਅਦ, ਤੇ ਮੇਰੀ ਬੇਟੀ ਵੈਨ ਵਿੱਚ ਜਦੋਂ ਇਕੱਲੀ ਰਹਿ ਗਈ, ਨੈਸ਼ਨਲ ਕਲੋਨੀ ਦੀ ਸਾਡੀ ਰਿਹਾਇਸ਼ ਹੈ, ਫਿਰ ਸਰ ਇਹਦੇ ਨਾਲ ਬਦਤਮੀਜ਼ੀ ਕੀਤੀ ਹੈ, ਥੋੜਾ ਇਹਨੂੰ ਟੱਚ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕਿਹਦੇ ਵੱਲੋਂ?
ਵੈਨ ਡਰਾਈਵਰ ਵੱਲੋਂ, ਮਲਕੀਤ ਸਿੰਘ ਹੈ ਸਰ ਵੈਨ ਦਾ ਡਰਾਈਵਰ, ਤੇ ਇਹਦੇ ਪ੍ਰਾਈਵੇਟ ਪਾਰਟਸ ਨੂੰ ਟੱਚ ਕੀਤਾ। ਉਹ ਤਾਂ ਸਰ ਬੱਚੇ ਨੇ ਜਦੋਂ ਕਿਹਾ ਵੀ ਮੇਰੇ ਮੈਂ ਉਹਦੀ ਮੰ- ਅੰਕਲ ਤੁਸੀਂ ਕੀ ਕਰ ਰਹੇ ਹੋ, ਮੈਂ ਉਹਦੀ ਮੰਮਾ ਨੂੰ ਦੱਸੂੰਗੀ, ਤੇ ਕਹਿੰਦਾ ਤੂੰ ਖਾਣ ਪੀਣ ਦੀ ਚੀਜ਼ ਤੈਨੂੰ ਦੇ ਦਿਆ ਕਰੂੰਗਾ, ਤੈਨੂੰ ਪੈਸੇ ਦੇ ਦਿਆ ਕਰੂੰਗਾ, ਤੂੰ ਉਹਦੀ ਮਾਂ ਨੂੰ ਨਾ ਦੱਸੀ। ਸਰ ਦੋ ਮਿੰਟ ਦਾ ਘਰ ਤੋਂ ਦੋ ਮਿੰਟ ਦਾ ਰਸਤਾ, ਇਨ ਬਿਟਵੀਨ ਘਰ ਆ ਗਿਆ ਤੇ ਉਹਨੂੰ ਕਹਿੰਦਾ ਉੱਤਰ ਜਾ, ਚੱਲ ਤੇਰਾ ਘਰ ਆ ਗਿਆ। ਸਰ, ਮੈਂ ਤਾਂ ਇਹ ਸ਼ੁਕਰ ਮਨਾਉਂਗੀ ਬੱਚੇ ਨੇ ਰੌਲਾ ਨਹੀਂ ਪਾਇਆ, ਨਹੀਂ ਤਾਂ ਵੈਨ ਭਜਾ ਕੇ ਵੀ ਲਿਜਾ ਸਕਦਾ ਸੀ। ਮੇਰਾ ਸਰ ਇਹ ਚੀਜ਼ ਨੂੰ ਅੱਗੇ ਐਫ ਆਈ ਆਰ ਵਗੈਰਾ ਸਾਰਾ ਪ੍ਰੋਸੈਸ ਕਰਨ ਤੋਂ ਬਾਅਦ, ਸਭ ਕੁਝ ਕਰਨ ਤੋਂ ਬਾਅਦ ਸਰ ਜਦੋਂ ਮੈਂ ਮੈਮ ਨੂੰ, ਕੋਆਰਡੀਨੇਟਰ ਮੈਮ ਨੂੰ ਕਾਲ ਕੀਤੀ, ਇੱਕ ਹਿਨੂ ਮੈਮ ਹੈ ਸਰ, ਪਹਿਲਾਂ ਮੈਂ ਹਿਨੂ ਮੈਮ ਨੂੰ ਕਾਲ ਕੀਤੀ, ਉਹਨਾਂ ਦਾ ਬਹੁਤ ਵਧੀਆ ਬਿਹੇਵੀਅਰ ਸੀ, ਉਹਨਾਂ ਨੇ ਵਧੀਆ ਗੱਲ ਕੀਤੀ। ਉਹ ਕਹਿੰਦੇ ਮੈਂ ਮੈਮ ਮੇਰਾ ਤੁਸੀਂ ਕੋਆਰਡੀਨੇਟਰ ਮੈਮ ਨੂੰ ਇਨਫੋਰਮ ਕਰੋ ਪਲੀਜ਼ ਇੱਕ ਵਾਰੀ ਵੀ ਮੈਂ ਤਾਂ ਨਵੀਂ ਟੀਚਰ ਹਾਂ। ਸਰ ਜਦੋਂ ਮੈਂ ਕੋਆਰਡੀਨੇਟਰ ਮੈਮ ਨੂੰ ਕਾਲ ਕੀਤੀ, ਉਹਨਾਂ ਦਾ ਪਹਿਲਾਂ ਤਾਂ ਇਹ ਸਰ ਇਹ ਮੈਮ ਦਾ ਇੰਨਾ ਉਹ ਹੈ, ਪਹਿਲਾਂ ਇਹ ਫੋਨ ਨਹੀਂ ਚੱਕਦੀਆਂ, ਇਹਨਾਂ ਨੂੰ ਪਹਿਲਾਂ ਮੈਸੇਜ ਛੱਡਣਾ ਪੈਂਦਾ ਹੈ ਵੀ ਤੁਸੀਂ ਸਾਡੇ ਨਾਲ ਗੱਲ ਕਰ ਲਓ। ਸਰ ਇਹ ਪਤਾ ਨਹੀਂ ਕਦੋਂ ਮੈਸੇਜ ਦੇਖਣਗੀਆਂ, ਫਿਰ ਕਦੋਂ ਸਾਨੂੰ ਕਾਲ ਕਰਨਗੀਆਂ। ਇਹਨਾਂ ਨੂੰ ਮੈਸੇਜ ਛੱਡਿਆ ਸਰ, ਫਿਰ ਇਹਨਾਂ ਨੇ ਘੰਟੇ ਅੱਧੇ ਘੰਟੇ ਬਾਅਦ ਜਦੋਂ ਮੈਂ ਵਾਪਸ ਕਾਲ ਲਾਈ ਵੀ ਚਲੋ ਮੈਸੇਜ ਛੱਡਣ ਨੂੰ ਬਹੁਤ ਟਾਈਮ ਹੋ ਗਿਆ, ਵੀ ਹੁਣ ਮੈਂ ਕਾਲ ਕਰਦੀ ਹਾਂ, ਫਿਰ ਜਦੋਂ ਕਾਲ ਕੀਤੀ ਸਰ, ਫਿਰ ਮੇਰੀ ਇਹਨਾਂ ਨਾਲ ਇਹਨਾਂ ਦਾ ਬੜਾ ਰੂਡ ਬਿਹੇਵੀਅਰ ਸੀ ਸਰ ਇਸ ਚੀਜ਼ ਨੂੰ ਲੈ ਕੇ। ਹਾਂਜੀ, ਕਿਆ ਹੁਆ? ਮੈਂ ਕਿਹਾ ਮੈਮ ਇਹ ਮਿਸ ਹੈਪਨਿੰਗ ਹੋ ਗਈ, ਮੈਂ ਤਾਂ ਐਗਜ਼ੈਕਟ ਵਰਡਿੰਗ ਵੀ ਨਹੀਂ ਬੋਲੀ ਗਈ ਕਿਉਂਕਿ ਸੁਬਾਹ ਦੀ ਐਕਸਪਲੇਨ ਕਰ ਰਹੀ ਸੀ ਸੇਮ ਚੀਜ਼। ਮੈਂ ਇਹ ਚੀਜ਼ ਕਿਹਾ ਜੋ ਇਹ ਜੈਂਟਸ ਕਰਦੇ ਹੁੰਦੇ, ਮੈਮ ਮੇਰੇ ਬੱ- ਬੱਚੀ ਨਾਲ ਹੋ ਗਿਆ ਵੀ ਪਲੀਜ਼ ਤੁਸੀਂ ਦੇਖੋ ਕੀ ਕਰਨਾ ਹੈ। ਮੈਮ ਵੈਨ तो ਪ੍ਰਾਈਵੇਟ ਹੈ, इसमें ਸਕੂਲ का तो कुछ नहीं है। ਮੈਂ ਕਿਹਾ ਮੈਮ ਮੈਨੂੰ ਪਤਾ ਵੈਨ ਪ੍ਰਾਈਵੇਟ ਹੈ, ਸਕੂਲ ਦਾ ਕੁਛ ਨਹੀਂ, ਪਰ ਤੁਸੀਂ ਫਿਰ ਵੀ ਦੱਸੋ ਮੈਂ ਕੀ ਕਰਾਂ। कल आ जाना फादर, ऐसे कैसे कर दिया, ऐसे कैसे लोग हैं, ਇਹ ਕਹਿ ਕੇ ਸਰ ਇਹਨਾਂ ਨੇ ਫੋਨ ਕੱਟਤਾ ਮੈਮ ਨੇ।
ਇਹ ਕਦੋਂ ਹੋਈ ਸੀ ਤੁਹਾਡੀ ਗੱਲ?
ਇਹ ਸਰ ਤੇਰਾਂ ਅਗਸਤ ਦੀ ਗੱਲ ਹੈ ਜੀ। ਇਹ ਗੱਲ ਹੋਈ ਆ ਸਰ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦੇ ਨੀਅਰ ਅਬਾਊਟ ਗੱਲ ਹੋਈ ਹੋਊਗੀ, ਜਦੋਂ ਮੈਂ ਐਫ ਆਈ ਆਰ ਦਾ ਸਾਰਾ ਪ੍ਰੋਸੈਸ ਖਤਮ ਕਰਕੇ ਘਰੇ ਆ ਗਈ, ਪੰਜ ਛੇ ਵਜੇ ਤੋਂ ਬਾਅਦ ਦੀ ਗੱਲ ਹੈ ਸਰ।
ਨਹੀਂ, ਗੱਲ ਵੀ
ਪੁਲਿਸ ਵੱਲੋਂ ਕੀ ਕਾਰਵਾਈ ਹੈ?
ਸਰ ਪੁਲਿਸ ਵੱਲੋਂ ਉਹਨੂੰ ਨਾਲ ਦੀ ਨਾਲ ਅਰੈਸਟ ਕਰ ਲਿੱਤਾ ਗਿਆ ਸੀ ਸਰ ਮੌਕੇ ਤੇ ਹੀ। ਸਰ ਉਹਨਾਂ ਜਿਹੜੇ ਵੈਨ ਡਰਾਈਵਰ ਤੇ ਵੈਨ ਦਾ ਮਾਲਕ ਹੈ ਤੇ ਵੈਨ ਐਸੋਸੀਏਸ਼ਨ ਹੈ ਸਰ, ਉਹ ਅਰੈਸਟ ਕਰਾ ਗਈ ਸੀ ਉਹਨਾਂ ਨੂੰ ਆ ਕੇ ਟਾਈਮ ਤੇ ਹੀ।
ਹੁਣ ਕੀ ਮੰਗ ਕੀ ਹੈ ਹੁਣ ਸਕੂਲ ਦਾ?
ਸਰ ਮੇਰੀ ਤਾਂ ਇੱਕ ਸਕੂਲ ਨੂੰ ਇੱਕੋ ਮੰਗ ਹੈ ਸਰ, ਅਸੀਂ ਤਿੰਨ ਸਾਲ ਦਾ ਆਪਦਾ ਬਲੂੰਗੜਾ ਛੱਡ ਦਿੰਦੇ ਹਾਂ। ਬਲੂੰਗੜਾ ਹੀ ਹੁੰਦਾ ਸਰ ਉਹ, ਤਿੰਨ ਸਾਲ ਦੇ ਬੱਚੇ ਨੂੰ ਨਾ ਚੰਗੀ ਤਰ੍ਹਾਂ ਬੋਲਣਾ ਆਉਂਦਾ, ਨਾ ਵਾਸ਼ਰੂਮ ਵਗੈਰਾ ਜਾ ਸਕਦਾ। ਅਸੀਂ ਬਲੂੰਗੜਾ ਆਪਦਾ ਛੱਡ ਦਿੰਦੇ ਹਾਂ ਤਿੰਨ ਸਾਲ ਦਾ।
ਉਹ ਬੱਚਾ ਅੱਜ ਗਿਆਰਾਂ ਸਾਲ ਦਾ ਹੋ ਗਿਆ, ਤਿੰਨ ਸਾਲ ਤੋਂ ਤੁਹਾਡੇ ਕੋਲ ਇੰਨੇ ਦੇਰ ਪੜ੍ਹ ਗਿਆ, ਤੁਸੀਂ ਕਿੱਥੇ ਰਿਸਪੌਂਸਿਬਿਲਟੀ ਚੱਕਰ? ਤੁਸੀਂ ਜਮਾਂ ਨਾ ਰਿਸਪੌਂਸਿਬਿਲਟੀ ਲਓ ਸਰ। ਆਪਾਂ ਕਿਸੇ ਦੇ ਢਿੱਡ 'ਚ ਨਹੀਂ ਵੜੇ ਹੁੰਦੇ। ਮੈਂ ਨਹੀਂ ਕਹਿੰਦੀ ਤੁਸੀਂ ਜ਼ਿੰਮੇਵਾਰੀ ਚੱਕੋ ਸਰ। ਇੱਕ ਇਹਨਾਂ ਦੇ ਹਾਂ ਦਾ ਨਾਰਾ ਨਹੀਂ ਮਾਰਨਾ ਸੀ, ਇੱਕ ਇਹਨਾਂ ਨੇ ਪੁੱਛਣਾ ਨਹੀਂ ਸੀ ਵੀ ਬੱਚਾ ਠੀਕ ਹੈ, ਉਹਨੂੰ ਕੋਈ ਕਾਉਂਸਲਿੰਗ ਦੀ ਲੋੜ ਹੈ, ਟੀਚਰ ਤੁਹਾਡੇ ਨਾਲ ਖੜੇ ਆ, ਕੋਈ ਗੱਲ ਨਹੀਂ, ਸਕੂਲ ਤੁਹਾਡੇ ਨਾਲ ਖੜਾ, ਜੇ ਬੱਚੇ ਨੂੰ ਕੋਈ ਲੋੜ ਹੈ ਦੱਸੋ ਸਾਨੂੰ। ਸਰ, ਇੰਨੀ ਕੁ ਹੀ ਮੇਰੀ ਇਹਨਾਂ ਨੂੰ ਰਿਕੁਐਸਟ ਸੀ, ਹੋਰ ਕੁਝ ਨਹੀਂ। ਮੈਂ ਸਰ, ਆਪਾਂ ਦੇਖੋ ਨਾਲ ਦੇ ਜੰਮੇ ਭੈਣ ਭਰਾ ਦੀ ਗਰੰਟੀ ਨਹੀਂ ਲੈ ਸਕਦੇ, ਇਹ ਤਾਂ ਸੈਪਰੇਟ ਇਸ਼ੂ ਹੋ ਗਿਆ, ਪਰ ਸਰ ਇਹਨਾਂ ਦਾ ਕੁਛ ਤਾਂ ਜ਼ਿੰਮੇਵਾਰੀ ਸੀ, ਕੁਛ ਵੀ ਸਰ ਜਮਾਂ ਨਿਰਾ ਪੂਰਾ ਪੱਲਾ ਝਾੜ ਲਿਆ। ਇਹ ਸਰ ਥੋੜ੍ਹਾ ਨਾ ਗੱਲਾਂ ਕਰਨ ਵਾਲੀਆਂ।
ਨਹੀਂ, ਹੁਣ ਹੁਣ ਇਕੱਠੇ ਹੋਏ।
ਹੁਣ ਕੀ ਮੰਗ ਕੀ ਹੈ ਹੁਣ?
ਸਰ, ਮੇਰੀ ਮੰਗ ਇਹੀ ਹੈ ਜੀ, ਅਰਚਨਾ ਰਾਜਪੂਤ ਮੈਂ ਬੀਇੰਗ ਅ ਵੂਮਨ ਮਾਫੀ ਮੰਗਣ ਵੀ ਇਹ ਗਲਤ ਹੋਈ ਹੈ, ਤੇ ਸਰ ਵੈਨਾਂ ਦੇ ਵਿੱਚ ਇਹ ਵੈਨਾਂ ਵਾਲਿਆਂ ਨੂੰ ਇੰਸਟਰਕਸ਼ਨ ਦੇਣ, ਜਾਂ ਤਾਂ ਵੈਨਾਂ ਨੂੰ ਬਿਲਕੁਲ ਪ੍ਰਾਈਵੇਟ ਘੋਸ਼ਿਤ ਕਰ ਦੇਣ, ਆਪਦਾ ਨਾਮ ਉਹਦੇ ਤੋਂ ਹਟਾ ਦੇਣ, ਨਿਰਾ ਪੂਰਾ ਲਿਖ ਦੇਣ ਪ੍ਰਾਈਵੇਟ ਵੈਨਸ, ਠੀਕ ਹੈ ਜੀ।
ਕਈ ਕਾਫੀ ਵੈਨਾਂ ਵਿੱਚ ਨਸ਼ੇ ਵਗੈਰਾ ਵੀ ਪਹਿਲਾਂ ਵੀ ਇਸ ਤਰ੍ਹਾਂ ਦੀ ਹੋਈ ਹੈ ਕਿ ਵਾਰਦਾਤ, ਕੀ ਲੱਗਦਾ ਨਹੀਂ ਚੈਕਿੰਗ ਹੋਣੀ ਚਾਹੀਦੀ ਹੈ ਇਹਨਾਂ ਦੀ?
ਸਰ, ਇਹ ਚੀਜ਼ ਦੇਖੋ ਸਰ, ਮੇਰੀ ਨੌਲੇਜ ਹੋਣੀ ਚਾਹੀਦੀ ਹੈ ਸਰ। ਡੀਸੀ ਸਾਹਿਬ ਨੂੰ ਚਾਹੀਦਾ ਹਰ ਮਹੀਨੇ ਬਾਅਦ, ਹਰ ਪੰਦਰਾਂ ਦਿਨਾਂ ਬਾਅਦ ਵੈਨਾਂ ਦੀ ਲੈਣ ਚੈਕਿੰਗ। ਕਿਉਂ ਨਹੀਂ ਲੈਂਦੇ ਵੈਨਾਂ ਦੀ? ਇੱਕ ਲੇਡੀ ਸਟਾਫ ਜ਼ਰੂਰ ਚਾਹੀਦਾ ਸਰ, ਕੈਮਰੇ ਜ਼ਰੂਰ, ਜੀਪੀਐਸ ਟਰੈਕਰ ਚਾਹੀਦਾ ਹੈ। ਸਾਰੇ ਸਕੂਲਾਂ ਦੀਆਂ ਵੈਨਾਂ ਦੇ ਵਿੱਚ ਜੀਪੀਐਸ ਟਰੈਕਰ ਹੈ, ਪੇਰੈਂਟਸ ਟਰੈਕ ਕਰਦੇ। ਇਸੇ ਸਕੂਲ ਦਾ ਇੱਕ ਕਿਉਂ ਨਹੀਂ ਹੈਗਾ ਸਰ?
ਜਾਂ ਆਪਦੀਆਂ ਵੈਨਾਂ ਲਾਉਣ ਇਹ।
ਸਰਕਾਰ ਹੁਣ ਤੁਸੀਂ ਆਪਣਾ ਬੱਚਾ ਇੱਥੇ ਪੜ੍ਹਾਓਗੇ ਜਾਂ ਰੱਖੋਗੇ ਜਾਂ ਕਿਵੇਂ ਕਰੋਗੇ?
ਸਰਕਾਰ ਵੱਲੋਂ
ਸਰ, ਮੈਂ ਇਹ ਤਾਂ ਸਰ ਮੈਨੂੰ ਸਕੂਲ ਆਹ ਜਿਹੜੀ ਹੈਗੇ ਲਿਖ ਕੇ ਦੇਵੇ, ਮੇਰੇ ਬੱਚਿਆਂ ਨਾਲ ਕੋਈ ਪਾਰਸ਼ੈਲਿਟੀ ਨਹੀਂ ਕੀਤੀ ਜਾਊਗੀ, ਮੇਰੇ ਬੱਚਿਆਂ ਨੂੰ ਕੋਈ ਮੈਂਟਲੀ ਹਰਾਸ਼ ਨਹੀਂ ਕੀਤਾ ਜਾਊਗਾ, ਫਿਰ ਤਾਂ ਸਰ ਮੈਂ ਬੱਚੇ ਰੱਖੂੰਗੀ। ਨਹੀਂ ਤਾਂ ਸਰ ਮੈਨੂੰ ਤਾਂ ਸੁਣਨ ਨੂੰ ਮਿਲਿਆ ਵੀ ਜੇ ਕੋਈ ਪੇਰੈਂਟ ਆਵਾਜ਼ ਚੱਕਦਾ ਤਾਂ ਉਹਦੇ ਬੱਚਿਆਂ ਨੂੰ ਹਰਾਸ਼ ਕੀਤਾ ਜਾਂਦਾ ਹੈ, ਮੈਂਟਲੀ ਟੌਰਚਰ ਕੀਤਾ ਜਾਂਦਾ, ਫਿਰ ਮੈਂ ਸਰ ਆਪਦੇ ਬੱਚੇ ਹਟਾਊਂਗੀ। ਬਹੁਤ ਸਕੂਲ ਹੈ ਸਰ।
ਸਰਕਾਰ ਵੱਲੋਂ ਹਦਾਇਤ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਵੀ ਜਿਹੜੇ ਅ, ਸਕੂਲ ਵੈਨਾਂ ਨੇ, ਇਹਨਾਂ ਦੇ ਨਿਯਮਾਂ ਮੁਤਾਬਕ ਕੈਮਰੇ ਵੀ ਹੋਣੇ ਚਾਹੀਦੇ, ਸਾਰਾ ਕੁਝ।
ਹਾਂਜੀ, ਵੂਮਨ ਵੀ ਹੋਣੀ ਚਾਹੀਦੀ ਹੈ ਇੱਕ। ਸਰ, ਇੱਥੇ ਕਿੱਥੇ ਸੀ? ਇਹਨਾਂ ਨਾਲੋਂ ਬੈਟਰ ਤਾਂ ਵੈਨ ਮਾਲਕ, ਵੈਨ ਐਸੋਸੀਏਸ਼ਨ ਸੀ ਜਿਨ੍ਹਾਂ ਨੇ ਆ ਕੇ ਅਰੈਸਟ ਕਰਾਤਾ। ਨਹੀਂ ਤਾਂ ਸਭ ਤੋਂ ਪਹਿਲੀ ਕਾਲ ਸਰ ਮੈਨੂੰ ਵੈਨ ਮਾਲਕ ਨੂੰ ਗਈ ਸੀ। ਪੰਜਾਬੀ ਚ ਜੋ ਇੱਕ ਪੰਜਾਬੀ ਜਨਾਨੀ ਕਰਦੀ ਹੈ, ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਸਰ, ਜੋ ਸੱਚ ਹੈ। ਵੈਨ ਦਾ ਮਾਲਕ ਚਾਹੁੰਦਾ ਤੁਹਾਨੂੰ ਭਜਾ ਦਿੰਦਾ ਡਰਾਈਵਰ ਨੂੰ, ਉਹਨੇ ਨਹੀਂ ਭਜਾਇਆ। ਇਹਨਾਂ ਨਾਲ ਤਾਂ ਬੈਟਰ ਉਹ ਇਨਸਾਨ ਰਹੇ, ਉਹਨਾਂ ਨੇ ਇੱਕ ਬੀਇੰਗ ਅ ਹਿਊਮਨ ਆਪਦੀ ਰਿਸਪੌਂਸਿਬਿਲਟੀ ਸਮਝੀ, ਮਾਫੀਆਂ ਮੰਗ ਕੇ ਗਏ ਅਗਲੇ ਸਾਡੇ ਤੋਂ। ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਸੀ ਸਰ।
ਕਿੰਨੇ ਸਾਲ ਤੋਂ ਬੱਚਾ ਤੁਹਾਡਾ ਇੱਥੇ ਹੈ?
ਸਰ, ਮੇਰਾ ਐਲਕੇਜੀ ਤੋਂ ਬੇਟੀ ਉੱਥੇ ਹੀ ਹੈ, ਸਾਢੇ ਤਿੰਨ ਕੁ ਸਾਲ ਤੋਂ ਬੱਚ- ਦਾ ਹੁੰਦਾ ਬੱਚਾ।
ਨਹੀਂ, ਉਸ ਸਮੇਂ ਤੁਹਾਨੂੰ ਨਹੀਂ ਪਤਾ ਕਿ ਕੈਮਰਾ ਜ਼ਰੂਰੀ ਆ, ਮਹਿਲਾ ਸਟਾਫ ਜ਼ਰੂਰੀ ਆ?
ਸਰ, ਉਹ ਗਲਤੀ ਹੋ ਗਈ।
ਐਡਮਿਸ਼ਨ ਵੇਲੇ ਵੀ ਦੇਖੋ ਸਕੂਲ ਵਾਲੇ ਕਹਿੰਦੇ ਨੇ ਵੀ ਜਿਹੜੇ ਵੈਨ ਹੈਗੇ ਤੁਹਾਡੇ ਆਪ ਦੀ ਮਰਜ਼ੀ ਆ, ਤੁਸੀਂ ਲੈ ਕੇ ਆਣਾ ਕਿਵੇਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਇਹ ਸਾਡੇ ਤੋਂ ਵੈਨਸ ਦਾ ਪ੍ਰੋਪਰ ਲੈਂਦੇ ਆ ਵੀ ਤੁਹਾਡੇ ਕੋਲ ਕਿਹੜੀ ਵੈਨ ਤੇ ਜਾਂਦੀ ਹੈ, ਡਰਾਈਵਰ ਦਾ ਨੰਬਰ ਲੈਂਦੇ ਆ।
ਨਹੀਂ, ਡਾਟਾ ਲੈਂਦੇ, ਉਹ ਤਾਂ ਲੈਂਦੇ ਹੈਗੇ, ਪਰ ਜਿਹੜੀ ਪਰ ਪਰ ਜ਼ਿੰਮੇਵਾਰੀ ਹੈਗੀ ਪੇਰੈਂਟਸ ਦੀ ਹੁੰਦੀ ਆ ਵੀ ਕਿੱਥੇ ਲੈ ਕੇ ਆਉਣਾ ਹੈਗਾ।
ਹਾਂਜੀ ਸਰ, ਅਸੀਂ ਇਹ ਚੀਜ਼ ਤਾਂ ਮੈਂ ਮੰਨਦੀ ਹਾਂ, ਮੈਂ ਤਾਂ ਖੁਦ ਪਹਿਲੀ ਮੇਰੀ ਵਰਡਿੰਗ ਇਹ ਹੈ ਵੀ ਕਿਸੇ ਦੇ ਢਿੱਡ 'ਚ ਕੋਈ ਨਹੀਂ ਵੜਿਆ ਹੁੰਦਾ। ਮੈਂ ਉਹ ਹੈ ਹੀ ਨਹੀਂ ਸਰ। ਮੈਂ ਨਹੀਂ ਕਹਿ ਰਹੀ ਜ਼ਿੰਮੇਵਾਰੀ ਲੈਣ, ਕੁਛ ਕਰਨ, ਜ਼ਿੰਮੇਵਾਰੀ ਜਮ੍ਹਾਂ ਨਾ ਲੈਣ ਸਰ, ਬੱਚੇ ਨੂੰ ਪੁੱਛਣਾ ਬਣਦਾ ਸੀ ਕਿ ਨਹੀਂ ਬਣਦਾ ਸੀ? ਮੇਰਾ ਇੱਕੋ ਪੁਆਇੰਟ ਹੈ। ਮੈਂ ਨਹੀਂ ਕਹਿੰਦੀ ਜ਼ਿੰਮੇਵਾਰੀ ਲੈਣ, ਮੇਰੀ ਪਹਿਲੀ ਸਟੇਟਮੈਂਟ ਹੀ ਇਹ ਆਈ ਹੈ ਵੀ ਕਿਸੇ ਦੇ ਢਿੱਡ 'ਚ ਆਪਾਂ ਨਹੀਂ ਵੜੇ ਹੁੰਦੇ, ਆਪਾਂ ਨਾਲ ਦੇ ਭੈਣ ਭਰਾ ਦੀ ਗਰੰਟੀ ਨਹੀਂ ਲੈ ਸਕਦੇ, ਆਪਣੇ ਹਸਬੈਂਡ ਵਾਈਫ ਦੀ ਗਰੰਟੀ ਨਹੀਂ ਲੈ ਸਕਦੇ ਸਰ। ਇਹ ਚੀਜ਼ ਮੇਰੀ ਡਿਮਾਂਡ ਹੀ ਹੈ ਨਹੀਂ ਵੀ ਇਹ ਆਪਦੀ ਜ਼ਿੰਮੇਵਾਰੀ ਚੱਕਣ, ਇਹ ਕਰਨ, ਉਹ ਕਰਨ, ਉਹ ਚੀਜ਼ ਹੈ ਨਹੀਂ। ਚਲੋ ਸਰ, ਜੋ ਪਹਿਲਾਂ ਹੋ ਗਿਆ ਹੋ ਗਿਆ, ਨਹੀਂ ਨਹੀਂ ਸਾਡੀ ਸਾਡੀ ਪੇਰੈਂਟਸ ਦੀ ਗਲਤੀ ਰਹਿ ਗਈ, ਅਸੀਂ ਚਲੋ ਨਹੀਂ ਕੀਤਾ। ਹੁਣ ਤਾਂ ਇਹ ਕਰਨ ਸਰ, ਹੁਣ ਤਾਂ ਸਾਡੀ ਨਿਗਾਹ 'ਚ ਇਹ ਚੀਜ਼ ਆ ਗਈ, ਹੁਣ ਕਿਉਂ ਨਹੀਂ ਕੀਤਾ ਕਰ ਰਹੇ?
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕੀ ਕੀ?
ਸਰ, ਚਲੋ ਉਹਦੇ ਤੇ ਤਾਂ ਜੋ ਪ੍ਰੋਸੈਸ ਕਾਨੂੰਨ ਕਾਨੂੰਨ ਤੇ ਮੈਨੂੰ ਪੂਰਾ ਵਿਸ਼ਵਾਸ ਹੈ, ਉਹ ਤਾਂ ਕਾਨੂੰਨ ਜੋ ਕਰੂਗਾ ਉਹਦੇ ਨਾਲ ਹੋ ਹੀ ਜਾਣੀ ਹੈ ਸਰ। ਸਕੂਲ ਫਰਦਰ ਬਸ ਇੱਕੋ ਚੀਜ਼ ਕਰੇ, ਵੈਨਸ ਨੂੰ ਡਾਇਰੈਕਸ਼ਨ ਦੇਵੇ ਵੀ ਜੀਪੀਐਸ ਟਰੈਕਰ ਲੱਗਣ ਵੈਨਾਂ ਦੇ ਵਿੱਚ, ਕੈਮਰੇ ਪ੍ਰੋਪਰ, ਇੱਕ ਫੀਮੇਲ ਉਹਦੇ ਵਿੱਚ ਜ਼ਰੂਰ ਅਪਾਇੰਟ ਹੋਵੇ।
ਹਾਂਜੀ, ਬਸ ਇਹ।
ਸਾਰੇ ਪੇਰੈਂਟਸ ਸਕੂਲ ਦੇ?
ਹਾਂਜੀ ਸਰ, ਸਾਰਾ ਸਾਰੇ ਪੇਰੈਂਟਸ ਨਾਲ ਖੜੇ ਆ ਜੀ, ਸਾਰੇ ਪੇਰੈਂਟਸ ਨੂੰ ਹੈਗੀ ਹੈ ਜੀ ਪ੍ਰੋਬਲਮ।
ਕੀ ਮੰਗ ਕੀ ਇਹਨਾਂ ਦੀ?
ਅ, ਪਿਛਲੇ ਦਿਨਾਂ 'ਚ ਇੱਕ ਜਿਹੜਾ ਮਾਈਨਰ ਲੜਕੀ ਜ਼ੇਵੀਅਰ ਸਕੂਲ 'ਚ ਪੜ੍ਹਦੀ ਆ, ਉਹਦੇ ਨਾਲ ਕੋਈ ਬੱਸ ਡਰਾਈਵਰ ਵੱਲੋਂ ਜਿਹੜਾ ਹੈਗਾ ਅ, ਕੋਈ ਛੇੜਖਾਨੀ ਹੋਈ ਸੀ। ਉਹਦੇ ਸਬੰਧ 'ਚ ਥਾਣਾ ਥਰਮਲ ਵਿਖੇ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ ਤੇ ਜਿਸ ਵੱਲੋਂ ਅ, ਜਿਸ ਤੇ ਜਿਹੜਾ ਹੈਗਾ ਅੱਜ ਪੇਰੈਂਟਸ ਵੱਲੋਂ ਤੇ ਜਿਹੜਾ ਹੋਰ ਜਥੇਬੰਦੀਆਂ ਵੱਲੋਂ ਕੋਈ ਧਰਨੇ ਦੀ ਕਾਲ ਸੀ ਤੇ ਸਾਡੇ ਵੱਲੋਂ ਸਿਰਫ ਜਿਹੜਾ ਇੱਥੇ ਲਾ ਐਂਡ ਆਰਡਰ the situation ਨੂੰ ਜਿਹੜਾ ਬਰਕਰਾਰ ਰੱਖਣ ਲਈ ਜਿਹੜਾ ਹੈਗਾ ਫੋਰਸ ਲਾਈ ਗਈ ਹੈਗੀ ਹੈ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਜਦੋਂ
ਡਰਾਈਵਰ ਕਦੋਂ ਅਰੈਸਟ ਕੀਤਾ ਸਰ ਤੁਸੀਂ ਡਰਾਈਵਰ ਦੀ?
ਇਸ ਸੰਬੰਧੀ ਜਿਹੜਾ ਹੁਣ ਜ਼ਿਆਦਾ ਜਾਣਕਾਰੀ ਜਿਹੜਾ ਹੈਗਾ ਐਸਐਚਓ ਥਰਮਲ ਦੇ ਸਕਦੇ ਹਨ ਤੇ ਕਿਉਂਕਿ ਥਰਮਲ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਹੋਇਆ। ਸਾਡੇ ਤਾਂ ਸਿਰਫ ਇੱਥੇ ਅੱਜ ਜਿਹੜਾ ਹੈਗਾ ਲਾ ਐਂਡ ਆਰਡਰ the situation ਨੂੰ ਜਿਹੜਾ ਹੈਗਾ ਮੁੱਖ ਰੱਖਦੇ ਹੋਏ
ਸਰ, ਡਰਾਈਵਰ ਡਰਾਈਵਰ ਦੇ ਖਿਲਾਫ ਤਾਂ ਕਾਰਵਾਈ ਹੋ ਗਈ ਹੈ, ਅਰੈਸਟ ਵੀ ਕਰ ਲਿਆ, ਪਰ ਇਹਨਾਂ ਦੀ ਮੰਗ ਕੀ ਹੈ?
ਕੀ ਮੰਗ ਕੀ ਹੋਣੀ?
ਇਹਨਾਂ ਦੀ ਅ, ਜੋ ਹਜੇ ਤੱਕ ਜਿਹੜੀ ਇਹ ਮੰਗ ਲੱਗੀ ਹੈ ਵੀ ਇਹਨਾਂ ਨੇ ਜਿਹੜੇ ਹੈਗੇ ਮੀਟਿੰਗ ਹੀ ਜਿਹੜਾ ਪ੍ਰਿੰਸੀਪਲ ਨੂੰ ਜਿਹੜਾ ਮਿਲ ਕੇ ਜਿਹੜਾ ਹੈਗਾ ਆਪਦੀਆਂ ਮੰਗਾਂ ਜੋ ਵੀ ਹੈਗੇ ਸਿਕਿਉਰਿਟੀ ਪੱਖ ਨਾਲ ਆਪਦੇ ਬੱਚਿਆਂ ਲਈ ਰੱਖਣਾ ਚਾਹੁੰਦੇ ਹਨ। ਇਹੀ ਮੇਨ ਇਹਨਾਂ ਦੀ ਮੰਗ ਹੈ।
ਠੀਕ ਹੈ।